ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਉਹ ਜਿਹੜਾ ਸਤ ਸੰਗਤ ਦੇ ਵਿੱਚ ਮਿਲ ਜੂਗਾ, ਸੱਚ ਨਾਲ ਜੁੜੂਗਾ, ਉਹ ਤਰੂਗਾ। ਤੁਸੀਂ ਆ ਜਿਹੜਾ ਝੂਠ ਦੇ ਉਦਮ ਨੇ ਸਾਰੇ, ਇਹਦਾ ਕੋਈ ਫਾਇਦਾ ਨਹੀਂ ਹੈ, ਤਰਨ ਵਾਲੇ ਨਹੀਂ, ਡੁਬੋਣ ਵਾਲੇ ਨੇ।
ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ।
ਸੱਚ ਦੀ ਸੰਗਤ, ਇਹ ਸੱਚ ਸੰਗਤ ਇਹ ਹੈ ਕਿ ਸੈਲ ਪੱਥਰ ਮੇ ਜੰਤੋ ਪਾਏ ਤਾ ਕਾ ਰਿਜਕ ਅੱਗੇ ਕਰਤਾ ਰਿਹਾ। ਇਹ ਸੱਚ ਹੈ। ਇਸ ਗੱਲ ਨੂੰ ਮੰਨਣ ਨਾਲ ਆਪੇ ਤੁਸੀਂ ਸਮਝ ਜਾਓਗੇ ਕਿ ਉਹ ਜਿਹਨੇ ਪੈਦਾ ਕੀਤਾ ਫਿਕਰ ਉਹਨੂੰ ਹੈ।
ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ।
ਗੁਰ ਪ੍ਰਸਾਦ Parampad ਪਾਇਆ, ਗਿਆਨ ਦੀ ਕਿਰਪਾ ਨਾਲ Parampad di prapti ਹੁੰਦੀ ਹੈ। ਗਿਆਨ ਮਿਲੇ ਤਾਂ Parampad di prapti ਹੈ। ਪਰਮਪਦ ਕੀ ਹੁੰਦਾ? ਪਰਮਪਦ ਸਭ ਤੋਂ ਉੱਚੀ ਪਦਵੀ ਹੈ। ਪਰਮਪਦ ਇੱਕ ਹੋ ਜਾਣਾ ਪਰਮਪਦ ਹੈ, ਇੱਕ ਤੋਂ ਗਾਂਹ ਕੀ ਹੈ? ਗੁਰ ਪ੍ਰਸਾਦ ਪਰਮਪਦ। ਸੰਸਾਰ ਨੂੰ ਤਿਆਗ ਦੇਣਾ, ਆਪਣੀ ਮਰਜ਼ੀ ਛੱਡ ਦੇਣੀ, ਬਸ ਇਹ ਪਰਮਪਦ। ਸਰੈਂਡਰ ਹੋ ਜਾਣਾ ਗੁਰਬਾਣੀ ਦੇ ਸਾਹਮਣੇ, ਇਹ ਪਰ ਇਦੋਂ ਬੜੀ ਪਦਵੀ ਹੋ ਕੋਈ ਨਹੀਂ। ਹਰ ਕਾ ਜਨ ਬਣ ਜਾਣਾ, ਜਿਹਦਾ ਹੈ ਉਹਦਾ ਹੋ ਜਾਣਾ, ਸੱਚ ਨੂੰ ਮੰਨ ਲੈਣਾ, ਇਹ ਪਰਮਪਦ।
ਸੂਕੇ ਕਾਸ਼ਟ ਹਰਿਆ।
ਸੁੱਕਾ ਕਾਸ਼ਟ ਹੈ, ਫਿਰ ਉਹ ਜਲ ਬਿਨ ਸਾਗ ਕੁਮਲਾਵਤੀ ਆਪੇ ਹਰਾ ਹੋਣ ਲੱਗ ਜਾਣ। ਸੱਚ ਨੂੰ ਛੱਡ ਕੇ ਹੀ ਕੁਮਲਾਉਂਦੀ ਹੈ ਇਹ। ਸੱਚ ਨਾਲ ਜੁੜ ਕੇ ਫਿਰ ਸੁੱਕਾ ਕਾਸ਼ਟ ਹਰਾ ਹੋ ਜਾਂਦਾ ਹੈ।
ਰਹਾਉ। ਜਨਨੀ ਪਿਤਾ ਲੋਕ ਸੁਤ ਬਨਤਾ ਕੋਈ ਨ ਕਿਸ ਕੀ ਧਰਿਆ।
ਹਾਂ, ਇੱਥੇ ਸਾਡੀ ਮਾਂ ਹੈ, ਜਨਨੀ ਹੈ, ਜਨਨੀ ਮਾਂ ਨੂੰ ਕਹਿੰਦੇ ਨੇ।
ਪਿਤਾ ਲੋਕ
ਪਿਤਾ ਵੀ ਹੈ, ਉਹ ਲੋਕ ਵੀ ਨੇ, ਸੁੱਤ ਵੀ ਨੇ, ਬੱਚੇ ਮੁੰਡੇ, ਬੰਤਾ ਘਰ ਵਾਲੀ ਵੀ ਹੈ।
ਬਣਤਾ ਕੋਈ ਨ ਕਿਸ ਕੀ ਧਰਿਆ।
ਕੋਈ ਕਿਸੇ ਦਾ ਨਹੀਂ ਹੈ ਅਸਲ ਦੇ ਵਿੱਚ, ਐਵੇਂ ਸਾਨੂੰ ਲੱਗਦੇ। ਕੋਈ ਕਿਸੇ ਦੀ ਧਿਰ ਨਹੀਂ ਹੈ, ਕਿ ਕੋਈ ਕਿਸੇ ਦਾ ਆਸਰਾ ਨਹੀਂ ਹੈ। ਬਈ ਬੱਚੇ ਸਾਡਾ ਆਸਰਾ ਕਰਨਗੇ, ਕੱਲ੍ਹ ਨੂੰ ਬਣਨਗੇ, ਇਹ ਆ ਬੱਚੇ ਕਹਿਣ ਮਾਂ ਬਾਪ, ਬਾਪ ਚਲਿਆ ਗਿਆ ਸਿਰ ਤੋਂ, ਹੁਣ ਇਹਨੂੰ ਕੌਣ ਪਾਲੂਗਾ? ਇਹ ਸਭ ਸਾਡੀਆਂ ਗੱਲਾਂ ਅਗਿਆਨਤਾ ਦੀਆਂ। ਕੋਈ ਕਿਸੇ ਦਾ ਆਧਾਰ ਨਹੀਂ ਹੈ। ਇਹ ਤਾਂ ਜਿਹਨੇ ਪੈਦਾ ਕੀਤੇ ਨੇ ਨਾ, ਉਹੀ ਸਭ ਦਾ ਆਧਾਰ ਹੈ।
ਸਿਰ ਸਿਰ ਰਿਜਕ ਸੰਬਾਹੇ ਠਾਕੁਰ ਕਾਹੇ ਮਨ ਭਉ ਕਰਿਆ।
ਕੱਲੇ ਕੱਲੇ ਨੂੰ ਰਿਜ਼ਕ ਠਾਕਰ ਦੇ ਰਿਹਾ, ਭੇਜਣਾ ਦਾ ਰਿਜ਼ਕ ਉਹਨੇ। ਜੇ ਜਿਹੜੇ ਲੋਕ ਇਹ ਗੱਲ ਕਰਦੇ ਨੇ ਵੀ ਜ਼ਿਆਦਾ ਆਬਾਦੀ ਹੋਊ, ਘੱਟ ਆਬਾਦੀ ਐ ਹੋ ਜੂ, ਸਭ ਬਕਵਾਸ ਹੈ। ਆ ਗੁਰਬਾਣੀ ਦੀ ਪੰਕਤੀ ਸਾਫ਼ ਕਰਤੀ ਹੈ ਇਸ ਗੱਲ ਤੇ। ਹੁਣ ਪਛਤਾਉਣ ਲੱਗ ਗਏ।
ਆਬਾਦੀ ਘਟਣੀ ਨਹੀਂ ਚਾਹੀਦੀ। ਐਨੀ ਸਾਡੇ ਕੋਲ ਜ਼ਮੀਨ ਹੈ, ਇੱਥੇ ਤਾਂ ਬਹੁਤ ਜ਼ਿਆਦਾ ਕੁਝ ਪੈਦਾ ਹੋ ਸਕਦਾ ਹੈ। ਆਬਾਦੀ ਦੇ ਖਿਲਾਫ ਬੋਲਣਾ ਬੇਵਕੂਫੀ ਦਾ ਸਿਵਾ ਕੁਝ ਨਹੀਂ ਸੀ। ਕੁਦਰਤ ਦੇ ਖਿਲਾਫ ਬੋਲਣਾ ਬੇਵਕੂਫੀ ਦੇ ਸਿਵਾ ਕੁਝ ਵੀ ਨਹੀਂ ਹੁੰਦਾ। ਜ਼ਿਆਦਾ ਆਦਮੀ ਐਸ਼ ਪ੍ਰਸਤੀ ਵੱਲ ਨੂੰ ਵਧਣਾ ਇਹ ਬੇਵਕੂਫੀ ਦੇ ਸਿਵਾ ਕੁਝ ਵੀ ਨਹੀਂ ਹੁੰਦਾ। ਸਾਦਾ ਜੀਵਨ ਛੱਡ ਕੇ ਬੇਵਕੂਫੀ ਤੋਂ ਸਿਵਾ ਕੁਝ ਵੀ ਨਹੀਂ ਹੁੰਦਾ। ਅਸੀਂ ਲੋੜਾਂ ਹੀ ਇੰਨੀਆਂ ਵਧਾ ਲਈਆਂ ਕਿ ਅਸੀਂ ਆਬਾਦੀ ਘਟਾਉਣ ਲੱਗੇ, ਸਾਨੂੰ ਘਟਾਉਣੀ ਲੋੜਾਂ ਨਹੀਂ ਸੀ ਵਧਾਉਣੀਆਂ, ਆਬਾਦੀ ਨਹੀਂ ਸੀ ਘਟਾਉਣੀ। ਚਾਹੀਦਾ ਸੀ ਲੋੜਾਂ ਨਹੀਂ ਸੀ ਵਧਾਉਣੀ, ਆਬਾਦੀ ਨਹੀਂ ਸੀ ਘਟਾਉਣੀ। ਜਦ ਮੈਨੂੰ ਚਾਹੀਦਾ ਹਵਾਈ ਜਹਾਜ਼ ਹੈ ਘੁੰਮਣ ਫਿਰਨ ਨੂੰ, ਤੇ ਮੇਰੀ ਲੋੜ ਹੈ ਐਡੀ, ਆਬਾਦੀ ਆਪੇ ਘਟੂ। ਮੈਨੂੰ ਚਾਹੀਦੀ ਹੈ ਕਾਰ, ਖਰਚਾ ਇੰਨਾ, ਤੇ ਫਿਰ ਉਹ ਕਿੰਨੇ ਬੰਦੇ ਦਾ ਖਰਚਾ ਮੈਂ ਇਕੱਲਾ ਕਰਦਾ। ਜੇ ਉਹ ਕਾਰ ਦੀ ਬਜਾਏ ਮੈਂ ਪੈਦਲ ਚੱਲਾਂ ਜਾਂ ਸਾਈਕਲ ਤੇ ਚੱਲਾਂ, ਤੇ ਉਹ ਕਾਰ ਦੇ ਖਰਚੇ ਨਾਲ ਕਿੰਨੇ ਜਵਾਕ ਬਣ ਜਾਂਦੇ। ਇਧਰ ਨੂੰ ਕਿਉਂ ਨਹੀਂ ਅਕਲ ਨੇ ਕੰਮ ਕੀਤਾ? ਕਿਉਂ? ਉਹ ਜਿਹੜੇ ਬੈਠੇ ਨੇ ਉੱਥੇ ਮਾਇਆਧਾਰੀ ਵਿਦਵਾਨ, ਉਹਨਾਂ ਨੇ ਕਾਰਾਂ ਵੇਚਣੀਆਂ ਨੇ ਆਪਣੀ, ਉਹਨਾਂ ਦਾ ਆਪਣੇ ਬਿਜ਼ਨਸ ਦਾ ਫਾਇਦਾ, ਲੀਡ ਉਹ ਕਰ ਰਹੇ ਨੇ ਇਹਨਾਂ ਨੂੰ। ਸੰਸਾਰ ਨੂੰ ਲੀਡ ਕੌਣ ਕਰ ਰਿਹਾ? ਵਿਦਵਾਨ, ਮਾਇਆਧਾਰੀ। ਉਹਨਾਂ ਦੀ ਲੀਡਰਸ਼ਿਪ 'ਚ ਜੋ ਕੁਝ ਸੰਸਾਰ ਨੇ ਕੀਤਾ ਗਲਤ ਕੀਤਾ, ਗੁਰਬਾਣੀ ਦੇ ਉਲਟ ਕੀਤਾ, ਭੁਗਤਦੇ ਨੇ, ਭੁਗਤਣਗੇ ਅਜੇ। ਇਹ ਘੱਟ ਅਕਲ ਦੇ ਆਦਮੀ ਦਵਾਈਆਂ ਵੇਚਣੀਆਂ ਸੀ ਆਪਣੀਆਂ, ਕੀਟਨਾਸ਼ਕ ਪ੍ਰਚਾਰ ਕਰਤਾ, ਹੁਣ ਕਹਿੰਦੇ ਸਾਰਾ ਪਾਣੀ ਖਰਾਬ ਹੋ ਗਿਆ। ਹੁਣ ਕੀ ਹੋ ਗਿਆ? ਸੁੱਤੇ ਪਏ ਤੇ ਜ਼ਿਆਦੇ। ਇਹ ਸਭ ਜਿਹੜੇ ਆਦਮੀ ਨੇ ਮਾਇਆਧਾਰੀ ਨੇ, ਇਹ ਇੱਕ ਦੂਏ ਦੇ ਦੁਸ਼ਮਣ ਨੇ, ਇੱਕ ਦੂਏ ਦੇ ਦੁਸ਼ਮਣ। ਦੁਨੀਆ ਮਰ ਜੇ ਪਈ ਮਰ ਜੇ, ਮੇਰੇ ਕੋ ਮਾਇਆ ਆ ਜਾਏ, ਨੁਕਸਾਨ ਹੋ ਜਾਏ ਪਿਆ ਹੋ ਜਾਏ। ਆ ਦੁੱਧ ਨਕਲੀ ਨਹੀਂ ਬਣਾਉਂਦੇ, ਘਿਓ ਨਕਲੀ ਨਹੀਂ ਬਣਾਉਂਦੇ, ਕੀ ਨਹੀਂ ਕਰਦੇ, ਮਿਲਾਵਟ ਕੀ ਨਹੀਂ ਕਰਦੇ। ਕਾਹਦੇ ਵਾਸਤੇ? ਪੈਸੇ ਵਾਸਤੇ। ਇੰਨੀ ਪੈਸੇ ਦੀ ਜਿਹੜੀ ਇਹਨਾਂ ਨੇ ਭੁੱਖ ਵਧਾ ਲਈ, ਇਹ ਆਪਣੀ ਮੌਤ ਹੈ ਇਹਨਾਂ ਸਾਰਿਆਂ ਦੀ। ਉਹ ਮਿਨਿਸਟਰ ਨੇ ਉਹ ਖਾ ਜਾਂਦੇ ਨੇ ਪੈਸੇ, ਉਧਰ ਫਿਰ ਜਵਾਕਾਂ ਨੇ ਉਹ ਜਿਹੜੇ ਬਹੁਤ ਗਰੀਬ ਨੇ ਹਥਿਆਰ ਚੱਕ ਲਏ ਮਰਨ ਮਾਰਨ ਨੂੰ, ਮਰ ਗਏ ਨਾ ਆਪੇ ਟਕਰਾ ਕੇ। ਇਹ ਇਹਨਾਂ ਦੀ ਅਕਲ ਚੋਂ ਇਹਨਾਂ ਦੀ ਮੌਤ ਪੈਦਾ ਹੁੰਦੀ ਹੈ।
ਸੰਸਾਰੀ ਅਕਲ ਚੋਂ ਸੰਸਾਰ ਦੀ ਮੌਤ ਪੈਦਾ ਹੁੰਦੀ ਹੈ। ਸਾਡੀ ਅਕਲ ਸਾਡੀ ਉਹ ਮੌਤ ਹੈ, ਗੁਰਬਾਣੀ ਇਹ ਮੰਨਦੀ ਹੈ। ਆਦਮੀ ਦੀ ਅਕਲ ਆਦਮੀ ਦੇ ਵਿੱਚ ਆਦਮੀ ਦੀ ਮੌਤ ਛੁਪੀ ਹੋਈ ਹੈ। ਆਦਮੀ ਦੀ ਮਰਜ਼ੀ ਵਿੱਚ ਆਦਮੀ ਦੀ ਮੌਤ ਛੁਪੀ ਹੋਈ ਹੈ। ਆਦਮੀ ਦੀ ਕਲਪਨਾ ਹੀ ਆਦਮੀ ਦਾ ਕਾਲ ਹੈ। ਉੱਥੇ ਆ ਗਈ ਨਾ ਗੱਲ, ਕਾਲ ਕਲਪਨਾ ਕਦੇ ਨਾ ਖਾਏ। ਜੋ ਆਦਮੀ ਕਲਪਨਾ ਕਰਦਾ ਦਰਅਸਲ ਉਹਦਾ ਕਾਲ ਹੈ। ਇਹ ਸਾਰਾ ਕਲਪਨਾ ਦੇ ਵਿੱਚੋਂ ਹੀ ਹੈ ਸਾਰਾ ਸੰਸਾਰ ਖੜਾ। ਜੋ ਤਰੱਕੀ ਹੋਈ ਹੈ ਕਲਪਨਾ ਦੇ ਵਿੱਚੋਂ ਹੋਈ ਹੋਈ ਹੈ। ਇਹ ਤਾਂ ਇਹਨਾਂ ਦੀ ਮੌਤ ਹੈ, ਸੰਸਾਰ ਦੀ ਮੌਤ ਹੈ ਇਹਦੇ ਵਿੱਚ। ਜ਼ਿੰਦਗੀ ਕਿੱਥੇ ਸੀ? ਜ਼ਿੰਦਗੀ ਸੀ ਇਹਦੇ ਵਿੱਚ। ਤਾਂ ਹੁਣ ਇਹਦੀ ਲੋੜ ਮਹਿਸੂਸ ਹੋਈ ਹੈ ਵੀ ਉਲਟੇਰਾ ਮੰਨ ਗਏ, ਉੱਤੋਂ ਉਲਟੇਰਾ ਚੱਲ ਗਏ ਅਸੀਂ। ਹੁਣ ਗੁਰਬਾਣੀ ਦੇ ਅਰਥਾਂ ਦੀ ਲੋੜ ਪਈ ਹੈ ਵੀ ਇਹ ਬਚਾ ਸਕਦੀ ਹੈ, ਵਰਨਾ ਸੰਸਾਰ ਨਹੀਂ ਬਚਦਾ। ਹੁਣ ਚਲੋਗਾ ਚਲੋ, ਹੁਣ ਖਤਰਾ ਹੋ ਗਿਆ ਐਟਮ, ਉਹਨਾਂ ਦੇ ਹਥਿਆਰ ਹੱਥ ਨਾਲ ਲੱਗ ਜਾਣਾ ਅੱਤਵਾਦੀਆਂ ਦੇ। ਅੱਤਵਾਦ ਪੈਦਾ ਕਿਉਂ ਹੋਇਆ? ਕਹਿੰਦੇ ਵੀ ਰਹੇ ਲੋਕ ਵੀ ਇਹਦੀ ਜੜ ਲੱਭੋ, ਜੜ ਲੱਭੋ, ਜੜ ਕਰੋ, ਗੌਰ ਨਹੀਂ ਕੀਤੀ। ਉਧਰ ਨੂੰ ਨਹੀਂ ਜਾਂਦੇ। ਜੇ ਉਧਰ ਨੂੰ ਜਾਣਗੇ ਆਪਣੇ ਤੇ ਪਾਬੰਦੀ ਲਾਉਣੀ ਪੈਂਦੀ ਹੈ, ਜਿਹਨਾਂ ਕੋਲ ਪਾਵਰ ਹੈ। ਮੇਰੇ ਤੇ ਪਾਵਰ, ਮੇਰੀ ਮਰਜ਼ੀ ਤੇ ਪਾਵਰ, ਮੇਰੀ ਮਰਜ਼ੀ ਤੇ ਲਗਾਮ ਨਾ ਕਸੀ ਜਾਵੇ। ਮੇਰੀ ਮਰਜ਼ੀ ਦਾ ਘੋੜਾ ਜਿਹੜਾ ਮਨ ਦਾ ਘੋੜਾ, ਇਹਦੇ ਤੇ ਲਗਾਮ ਨਾ ਪਾਵੇ ਕੋਈ, ਮੈਂ ਤੇ ਲਗਾਮ ਨਹੀਂ ਪੈਣ ਦੇਣੀ ਕਿਸੇ ਦੀ। ਬਸ ਆਹ ਗੱਲ, ਇਹ ਲਗਾਮ ਪਾਉਣ ਨੂੰ ਕਹਿੰਦੀ ਹੈ ਮਨ। ਮਨ ਕਿਸੇ ਦਾ ਵੀ ਬੇਕਾਬੂ ਨਹੀਂ ਚਾਹੀਦਾ। ਸੰਸਾਰ ਕਹਿੰਦਾ ਮੇਰਾ ਮਨ ਨੂੰ ਕਾਬੂ ਕਰ ਕੌਣ ਸਕਦਾ ਹੈ, ਮੈਂ ਆਪਣਾ ਕਿਸੇ ਦੇ ਕਾਬੂ ਹੋਣ ਨਹੀਂ ਦੇਣਾ। ਬਸ ਇਸ ਗੱਲ ਦੇ ਵਿੱਚ ਲੜਾਈ ਹੈ, ਔਰ ਕਾਹਦੀ ਲੜਾਈ? ਬੇਕਾਬੂ ਮਨ ਆਪਸ ਵਿੱਚ ਹੀ ਮਰ ਜਾਂਦੇ ਹੁੰਦੇ ਨੇ ਲੜਕੇ। ਬੇਕਾਬੂ ਮਨ ਮੌਤ ਪੈਦਾ ਕਰਦਾ ਹੁੰਦਾ ਹੈ, ਆਪਣੀ ਵੀ ਸੰਸਾਰ ਦੀ ਵੀ। ਬੇਕਾਬੂ ਨੇ ਮਨ ਸਾਰਿਆਂ ਦੇ।
ਸਿਰ ਸਿਰ ਰਿਜਕ ਸੰਬਾਹੇ ਠਾਕੁਰ ਕਾਹੇ ਮਨ ਭਉ ਕਰਿਆ।
ਰਿਜ਼ਕ ਤਾਂ ਸਾਰਿਆਂ ਨੂੰ ਠਾਕਰ ਭੇਜਦਾ ਕੱਲੇ ਕੱਲੇ ਦੇ ਸਿਰ ਤੇ। ਜਿਵੇਂ ਰਾਸ਼ਨ ਰਾਸ਼ਨ ਕਾਰਡ ਬਣੇ ਨਹੀਂ ਹੋਏ, ਰਾਸ਼ਨ ਕਾਰਡ ਜਿੰਨੇ ਜੀ ਨੇ ਉਹਨਾਂ ਦਾ ਰਾਸ਼ਨ ਮਿਲ ਜਾਣਾ।
ਕਾਹੇ ਮਨ ਭਉ ਕਰਿਆ।
ਫਿਰ ਤੂੰ ਤੁਹਾਨੂੰ ਕਾਹਦੀ ਚਿੰਤਾ ਪਈ ਹੋਈ ਹੈ? ਇਹਨਾਂ ਨੂੰ ਕਾਹਦੀ ਚਿੰਤਾ ਸੀ ਜਿਹੜੇ ਰੌਲਾ ਪਾਉਂਦੇ ਸੀ? ਇਹ ਗੱਲ ਤੇ ਵਿਸ਼ਵਾਸ ਨਹੀਂ ਸੀ ਇਹਨਾਂ ਨੂੰ, ਇਸ ਗੱਲ ਤੇ ਵਿਸ਼ਵਾਸ ਨਹੀਂ ਸੀ। ਸਿਰ ਸਿਰ ਇੱਕ ਸਮਾਏ ਠਾਕਰ ਕਾਹੇ ਮਨ ਭਉ ਕਰਿਆ। ਇਹਨਾਂ ਨੇ ਤਾਂ ਇਹਨਾਂ ਨੇ ਡਰ ਪੈਦਾ ਕੀਤਾ ਸੰਸਾਰ ਨੂੰ, ਹੁਣ ਵੀ ਕਰ ਰਹੇ ਨੇ।
ਤੇ ਅੱਗੋਂ ਕੀ ਨਿਕਲਿਆ? ਅੱਗੋਂ ਮੌਤ। ਜਾ ਕਿੱਧਰ ਰਹੇ ਨੇ? ਮੌਤ ਵੱਲ ਨੂੰ ਜਾਣਾ ਹੀ ਸੀ, ਮੌਤ ਵੱਲ ਨੂੰ ਜਾਂਦੇ ਹੀ ਹੁੰਦੇ ਨੇ। ਪਤਾ ਲੱਗ ਜੂ ਸੰਸਾਰ ਦੀ ਅਕਲ ਕੀ ਹੈ ਤੇ ਗੁਰਬਾਣੀ ਕੀ ਹੈ।
ਊਡੇ ਊਡ ਆਵੈ ਸੈ ਕੋਸਾਂ, ਤਿਸ ਪਾਛੈ ਬਚਰੇ ਛਰਿਆ।
ਦੇਖੋ ਤੁਹਾਡੇ ਸਾਹਮਣੇ ਦਿਖਾਇਆ ਹੋਇਆ, ਕੂੰਜਾਂ ਨੇ ਆਪਣੇ ਆਂਡੇ ਛੱਡ ਕੇ, ਬੱਚੇ ਛੱਡ ਕੇ ਸੈਂਕੜੇ ਕੋਹਾਂ ਤੇ ਆ ਜਾਂਦੀ, ਫਿਰ ਵੀ ਬੱਚੇ ਉਹਨਾਂ ਦੇ ਆਪੇ ਨਿਕਲਦੇ ਨੇ, ਆਪੇ ਪਲ ਜਾਂਦੇ ਨੇ। ਕੌਣ ਪਾਲਦਾ ਉਹਨਾਂ ਨੂੰ? ਉੱਡਾ ਉੜ ਆਵੇ ਸੈ ਕੋਸਾਂ, ਕੂੰਜਾਂ ਉੜ ਕੇ ਸੈ ਕੋਸਾਂ ਤੇ ਆ ਜਾਂਦੀਆਂ ਨੇ, ਬੱਚੇ ਪਿੱਛੇ ਛੱਡੇ ਆਉਂਦੀਆਂ ਨੇ। ਤਿਨ ਕਬਣ ਖਲਾਵਾ ਕਬਣ ਜਗਾਵਾ, ਉਹਨਾਂ ਨੂੰ ਕੌਣ ਖਿਲਾਉਂਦਾ ਕੌਣ ਜਗਾਉਂਦਾ? ਜਿਹਨੇ ਪੈਦਾ ਕੀਤੇ ਨੇ ਫਿਕਰ ਉਹਨੂੰ ਹੈ, ਤੁਸੀਂ ਕਿਉਂ ਚਿੰਤਾ ਕਰਦੇ ਹੋ?
ਮਨ ਮਨ ਮੈਂ ਸਿਮਰਨ ਕਰਿਆ।
ਕਦੇ ਸੋਚਿਆ ਤੁਸੀਂ ਇਹ ਗੱਲ ਵਿਚਾਰੀ ਹੈ? ਇਹ ਸ਼ਬਦ ਨੂੰ ਜੇ ਸੰਸਾਰ ਪੜ੍ਹ ਲੈਂਦਾ, ਇਹ ਤੇ ਵਿਸ਼ਵਾਸ ਕਰ ਲੈਂਦੇ, ਤਾਂ ਅੱਜ ਸੰਸਾਰ ਦੀ ਹਿਸਟਰੀ, ਸੰਸਾਰ ਦਾ ਨਕਸ਼ਾ ਕੁਝ ਹੋਰ ਹੁੰਦਾ। ਅੱਜ ਜਿਹੜੀ ਹਾਲਾਤ ਅੱਜ ਪੈਦਾ ਹੋਏ, ਇਹ ਨਹੀਂ ਸੀ ਪੈਦਾ ਹੋਣਾ। ਇਹ ਤਾਂ ਪਿਆ ਗ੍ਰੰਥ ਵਿੱਚ ਹੀ ਪਿਆ, ਗਿਆਨ ਗ੍ਰੰਥਾਂ ਵਿੱਚ ਰਹਿ ਜਾਂਦਾ ਹੈ। ਜਿਹੜੇ ਵਿਦਵਾਨ ਨੇ, ਮਨਮੁਖ ਨੇ ਨਾ, ਇਹ ਆਪਣਾ ਰੌਲਾ, ਕਿਉਂਕਿ ਮੀਡੀਆ ਇਹਨਾਂ ਕੋਲ ਹੁੰਦਾ, ਪਾਵਰ ਇਹਨਾਂ ਕੋਲ ਹੁੰਦੀ ਹੈ, ਰੌਲਾ ਹੀ ਪਾ ਰੱਖਦੇ ਨੇ, ਸੱਚ ਨੂੰ ਰੌਲੇ ਦੇ ਵਿੱਚ ਰੱਖਦੇ ਨੇ ਸਾਰੇ ਲੋਕ। ਅੱਗੇ ਕੀ ਹੁੰਦੀ? ਅੱਗੇ ਹੁੰਦੀ ਹੈ ਮੌਤ। ਫਿਰ ਇਹਨਾਂ ਦੀ ਵਿੱਚੋਂ ਕੀ ਨਿਕਲਦਾ? ਉਹਦੇ ਉਹਦੇ ਵਿੱਚੋਂ ਨਿਕਲਦੀ ਹੈ ਮੌਤ, ਹੋਰ ਕੁਝ ਵੀ ਨਹੀਂ। ਡਿਪਰੈਸ਼ਨ ਇਹ ਵੀ ਮੌਤ ਹੈ, ਹਾਰਟ ਅਟੈਕ ਇਹ ਵੀ ਮੌਤ ਹੈ, ਕੈਂਸਰ ਇਹ ਵੀ ਮੌਤ ਹੈ, ਇੰਨੀਆਂ ਬਿਮਾਰੀਆਂ ਇਹ ਵੀ ਮੌਤ ਹੈ। ਇਹ ਸਾਰੀਆਂ ਇਸੇ ਚੋਂ ਨਿਕਲੀਆਂ ਹੋਈਆਂ ਨੇ, ਸਭ ਕੁਝ ਇਸੇ ਚੋਂ ਨਿਕਲਦਾ। ਫਿਰ ਮੌਤ ਨਿਕਲਣੀ ਵਿੱਚੋਂ ਕੀ ਨਿਕਲਣੀ? ਦੁੱਖ ਔਰ ਮੌਤ ਦੋ ਚੀਜ਼ਾਂ ਨਿਕਲਦੀਆਂ ਨੇ। ਮੌਤ ਆਖਰੀ ਚੀਜ਼ ਹੈ। ਉਹ ਦੁੱਖ ਵੀ ਰੋਜ਼ ਦਾ ਮਰਨਾ, ਹੌਲੀ ਹੌਲੀ ਮਰਨਾ, ਦੁੱਖ ਵੀ ਮੌਤ। ਮੌਤ ਤਾਂ ਦੁੱਖ ਨੂੰ ਚੰਗੀ ਹੈ, ਮੌਤ ਨੂੰ ਤਾਂ ਮੁਕਤੀ ਮੰਨਦੇ ਨੇ, ਉਹ ਛੁਟਕਾਰਾ ਤਾਂ ਹੋਇਆ। ਜਿਉਂਦੇ ਜਲਣੋਂ ਮਰਿਆ ਹੋਇਆ ਜਲਦਾ ਤਾਂ ਠੀਕ ਹੈ, ਮਰਿਆ ਹੋਇਆ ਕਦੇ ਬੂ ਬੂ ਕਰਦਾ ਜਲਦਾ, ਬਸ ਇਹ ਜਿਉਂਦਾ ਹੀ ਜਾਲਦੀ ਹੈ ਚਿੰਤਾ। ਚਿੰਤਾ ਤਾਂ ਜਿਉਂਦੇ ਨੂੰ ਜਾਲਦੀ ਹੈ। ਜਿਵੇਂ ਜਿਉਂਦੇ ਨੂੰ ਜਾਲੀਏ ਤੇ ਚੀਕਾਂ ਮਾਰਦਾ, ਮਰੇ ਨੂੰ ਕੋਈ ਜਾਣਦਾ, ਉਹਨੂੰ ਕੀ ਪਤਾ ਕੀ ਹੋਇਆ ਕੀ ਨਾ ਹੋਇਆ।